ਤੁਹਾਡੀ ਹੀ ਪਾਰਟੀ ਦਾ ਇੱਕ ਨੇਤਾ ਅਹ, ਜਿਹੜਾ ਹੈਗਾ ਯੂਨੀਵਰਸਿਟੀ ਨੂੰ ਟਾਰਗੇਟ ਕਰਕੇ, ਮੈਡੀਕਲ ਕਾਲਜ
ਉਹ ਯਾਰ, ਕਿਹੜਾ ਸਾਡੀ ਪਾਰਟੀ ਦਾ ਨੇਤਾ? ਉਹ ਐਵੇਂ ਫੋਟੋ ਲਾਉਣ ਨਾਲ, ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣ ਨਾਲ ਕੋਈ ਪਾਰਟੀ ਦਾ ਨੇਤਾ ਬਣੂਗਾ? ਉਹਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹਨੂੰ ਤਾਂ ਐਂ ਲੱਗਦਾ ਵੀ ਖਾਲੀ ਭੌਂਕਣ ਨਾਲ ਜਿਹੜਾ ਹੈਗਾ ਵੀ ਮ, ਤਰੱਕੀ ਮਿਲ ਜਾਂਦੀ ਹੈ ਲੋਕਾਂ ਨੂੰ। ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ। ਉਹੀ ਬੰਦਾ ਅਹ, ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ ਹੈ। ਆਪਦੇ ਕੋਲੋਂ ਦਿਓ, ਹੱਥੋਂ ਦੇ ਕੇ ਭਲਾ ਮਨਾਵੇ। ਕਿਸੇ ਨੂੰ ਦੇਣਾ ਨਹੀਂ, ਸਿਰਫ ਬਦਨਾਮ ਕਰਨ ਨਾਲ, ਕਿਸੇ ਨੂੰ ਕਿਸੇ ਨੂੰ ਮਾੜਾ ਕਹਿ ਕੇ ਤੁਸੀਂ ਚੰਗੇ ਨਹੀਂ ਬਣ ਸਕਦੇ। ਜੇ ਤੁਸੀਂ ਚੰਗੇ ਬਣਨਾ ਤਾਂ ਚੰਗੇ ਕੰਮ ਕਰੋ। ਇਸ ਵਾਸਤੇ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਆ। ਸਾਨੂੰ ਇਹ ਸੀ ਵੀ ਸ਼ਾਇਦ ਕੋਈ ਟਿਕ ਜਾਣਗੇ, ਕੋਈ ਗੱਲ ਨਹੀਂ। ਸਾਡਾ ਗੋਲ ਵੱਡਾ ਹੈ। ਅਸੀਂ ਇੱਥੇ ਲੋਕਾਂ ਨਾਲ ਲੋਕਲ ਲੈਵਲ ਤੇ ਲੜਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੇ ਹਸਪੀਟਲ ਨੂੰ ਲਿਜਾਣਾ ਚਾਹੁੰਦੇ ਹਾਂ। ਲਗਾਤਾਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਪੈਸਿਆਂ ਦੀ। ਚਾਰ ਸਾਢੇ ਚਾਰ ਸੌ ਕਰੋੜ ਰੁਪਈਆ ਅਸੀਂ ਹੁਣ ਤੱਕ ਖਰਚ ਚੁੱਕੇ ਹਾਂ। ਤੁਸੀਂ ਆਪ ਦੇਖੋ, ਜਿਹੜੀਆਂ ਚੀਜ਼ਾਂ ਅਸੀਂ ਕਈ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਪਹਿਲੇ ਹਾਂ, ਕਈਆਂ ਚੀਜ਼ਾਂ 'ਚ ਅਸੀਂ ਪੰਜਾਬ ਦੇ ਵਿੱਚ ਪਹਿਲੇ ਹਾਂ, ਔਰ ਸਾਡੇ ਕੋਲੇ ਜਿਹੜੇ ਡਾਕਟਰ ਹੈ, ਟੌਪ ਮੋਸਟ ਡਾਕਟਰ ਹੈ, ਨਾਮੀ ਡਾਕਟਰ ਹੈ, ਭਾਰਤ ਦੇ ਨਾਮੀ ਡਾਕਟਰ ਹੈ, ਪੰਜਾਬ ਦੇ ਨਾਮੀ ਡਾਕਟਰ ਹੈ। ਤਾਂ ਉਹਦੇ 'ਚ ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ ਜਗਤ ਹੈ, ਉਹਨੂੰ ਲੱਗਦਾ ਹੈ ਕਿ ਜੇਕਰ ਮੈਡੀਕਲ ਕਾਲਜ ਇਸੇ ਤਰ੍ਹਾਂ ਤਰੱਕੀ ਕਰਦਾ ਰਿਹਾ, ਹੁਣ ਸਾਡਾ ਜਿਹੜੇ ਕੁਝ ਡਿਪਾਰਟਮੈਂਟਸ ਬਣ ਰਹੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਜਿੱਥੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਦਿਨ ਦਾ ਪ੍ਰਾਈਵੇਟ ਵਾਲੇ ਲੈਂਦੇ ਆ, ਤਾਂ ਅਸੀਂ ਦੋ ਚਾਰ ਹਜ਼ਾਰ ਰੁਪਈਏ 'ਚ ਜਾਂ ਆਯੁਸ਼ਮਾਨ ਦੇ ਵਿੱਚ ਫ੍ਰੀ ਦੇ ਵਾਂਗੂ ਇਲਾਜ ਕਰ ਦਿਆਂਗੇ। ਤਾਂ ਉਹ ਕਿਤੇ ਨਾ ਕਿਤੇ ਲੱਗਦਾ ਵੀ ਉਹਨਾਂ ਨੂੰ ਇਹ ਬੈਰੀਅਰ ਖੜਾ ਹੋ ਜਾਊਗਾ। ਕਾਰਪੋਰੇਟ ਆ ਜਿਹੜਾ, ਉਹ ਲਗਾਤਾਰ ਸਾਡੇ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਚਾਹੇ ਆਪਦੇ ਬੰਦਿਆਂ ਦੇ ਰਾਹੀਂ ਕਰਦਾ ਹੈ, ਚਾਹੇ ਉਹ ਖੁਦ ਆਪਦੇ ਰੂਪ ਚ ਆ ਕੇ ਕਰਦਾ ਹੈ, ਤੇ ਕਿਸੇ ਵੀ ਰੂਪ ਦੇ ਵਿੱਚ ਕਰਦਾ ਹੈ। ਪਰ ਹੁਣ ਅਸੀਂ ਇਹਦੇ ਤੇ ਸਰਕਾਰ ਸੀਰੀਅਸ ਹੈ। ਸਰਕਾਰ ਦੇ ਧਿਆਨ 'ਚ ਲਿਆ ਕੇ ਜਿਹੜੇ ਜਿਹੜੇ ਬੰਦੇ ਵੀ, ਚਾਹੇ ਬੰਦੇ ਦੂਰ ਬੈਠੇ ਆ ਤੇ ਚਾਹੇ ਲੋ- ਨੇੜੇ ਬੈਠੇ ਆ, ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਜਾਂਚ ਦੇ ਵਿੱਚ ਲੈ ਕੇ ਆ ਰਹੇ। ਉਹ ਸਾਡੀ ਜਾਂਚ ਚੱਲ ਸੀਐਮ ਸਾਹਿਬ ਤੱਕ ਜਾਊਗਾ ਜੀ। ਸੀਐਮ ਸਾਹਿਬ ਦੇ ਧਿਆਨ 'ਚ ਸਾਰੀ ਗੱਲ ਲਿਆਂਦੀ ਜਾਊਗੀ। ਹਰ ਮਤਲਬ ਪੱਖ ਤੋਂ ਯੂਨੀਵਰਸਿਟੀ ਸਾਡੀ ਡਿਵੈਲਪ ਕਰ ਰਹੀ ਹੈ। ਇਹਦੇ ਲਈ ਕਿਸੇ ਨਾ ਕਿਸੇ ਨੂੰ ਤਾਂ ਫਿਰ ਪੀੜ ਹੋਣੀ ਹੈ ਜੀ, ਜਿਹਨੂੰ ਲੱਗਦਾ ਵੀ ਸਾਨੂੰ ਖਾ- ਜਿਹੜਾ ਹੈ ਨੁਕਸਾਨ ਪਹੁੰਚਾਊ।
ਅ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ ਤੇ ਤੁਹਾਨੂੰ ਧੰਨਵਾਦ ਕਹਿਣਾ ਹੈ ਵੀ ਥੋ- ਅ, ਤੁਸੀਂ ਸਾਰੇ ਮੇਰੇ ਨਿੱਘੇ ਸੱਦੇ ਤੇ ਇੱਥੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਤੁਸੀਂ ਮੈਨੂੰ ਜੋ ਸਵਾਲ ਅੱਜ ਮੈਂ ਚਾਹੂੰਗਾ, ਜੋ ਸਵਾਲ ਖੁੱਲ੍ਹ ਕੇ ਕੱਲ੍ਹ ਬਾਬਤ ਪੁੱਛਣਾ ਚਾਹੁੰਦੇ ਹੋ, ਖੁੱਲ੍ਹ ਕੇ ਪੁੱਛਿਆ ਜੀ। ਜਿਵੇਂ ਮੈਨੂੰ ਮੇਰੇ ਭਰਾ ਨੇ ਪੁੱਛਿਆ ਵੀ ਕੱਲ੍ਹ ਜੋ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੇ ਜੋ ਵੀ ਗੱਲ ਕਹੀ ਹੈ, ਮੈਂ ਸਮਝਦਾ ਹਾਂ ਵੀ ਕਿਸੇ ਵੀ ਇੱਕ ਜ਼ਿੰਮੇਵਾਰ ਵਿਅਕਤੀ ਨੂੰ ਆਪਦੀ ਸ਼ਬਦਾਵਲੀ ਤੇ ਥੋੜ੍ਹਾ ਜਿਹਾ ਕੰਟਰੋਲ ਚਾਹੀਦਾ ਹੈ। ਬਾਕੀ ਜੇ ਉਹ ਮੈਨੂੰ ਲੀਡਰ ਨਹੀਂ ਮੰਨਦੇ ਜਾਂ ਉਹ ਸਾਡੇ ਮਾਣਯੋਗ ਸੀਐਮ ਸਾਹਿਬ ਨੂੰ ਕੋਈ ਵੀ ਲੀਡਰ ਨਹੀਂ ਮੰਨਦੇ, ਜਿਨ੍ਹਾਂ ਨੇ ਮੈਨੂੰ ਇਸ ਪਾਰਟੀ ਦੇ ਵਿੱਚ ਲੈ ਕੇ ਆਂਦਾ ਹੈ, ਨਾਲ ਜਿਨ੍ਹਾਂ ਨੇ ਮੈਨੂੰ ਇਹ ਹੱਲਾਸ਼ੇਰੀ ਦਿੱਤੀ, ਮੋਢੇ ਤੇ ਹੱਥ ਰੱਖਿਆ ਵੀ ਤੁਸੀਂ ਫਰੀਦਕੋਟ ਦੇ ਸਾਰੇ ਜੋ ਘੁਟਾਲੇ ਹੈ, ਸਾਰੀ ਜੋ ਡਿਵੈਲਪਮੈਂਟ ਦੇ ਕੰਮ ਹੈ, ਹੌਸਲੇ ਨਾਲ ਕਰਨੇ ਆ।
ਤੇ ਮੈਂ ਸਮਝਦਾ ਹਾਂ ਵੀ ਜਿਨ੍ਹਾਂ ਦੇ ਵਿੱਚੋਂ ਕੰਮਾਂ ਦੇ ਵਿੱਚੋਂ ਇੱਕ ਕੰਮ ਦੇ ਕਰਕੇ ਹੀ ਕੱਲ ਇੱਕ ਕਨਸਪੀਰੇਸੀ ਘੜੀ ਗਈ, ਇੱਕ ਧਰਨਾ ਪਲਾਨ ਕੀਤਾ ਗਿਆ ਜੋ ਕਿ ਉੱਨੀ ਜੂਨ ਨੂੰ ਮਾਣਯੋਗ ਵੀਸੀ ਸਾਹਿਬ ਦੇ ਕਮਰੇ 'ਚ ਹੋਇਆ। ਉਹ ਵੀ ਮੇਰੇ ਮੁੱਦਿਆਂ ਦੇ ਵਿੱਚੋਂ ਹੀ ਇੱਕ ਮੁੱਦਾ ਸੀ। ਜੇ ਮੈਂ ਜੇ ਮੈਨੂੰ ਲੀਡਰ ਹੀ ਨਹੀਂ ਮੰਨਦੇ ਤੇ ਪਹਿਲੀ ਗੱਲ ਕਚੀਚੀ ਕਿਉਂ ਵੱਟਦੇ ਆ? ਇੱਕ ਸ਼ਾਇਦ ਤੁਸੀਂ ਗੱਲ ਸੁਣੀ ਹੋਵੇ, ਮੈਂ ਸਾਰੇ ਭਰਾਵਾਂ ਨੂੰ ਸ਼ਬਦਾਵਲੀ ਹੋ ਸਕਦਾ ਵੀ ਉਹਦੇ ਵਿੱਚ ਥੋੜੀ ਬਹੁਤ ਉੱਚੀ ਨੀਵੀਂ ਹੋ ਜੇ, ਪਰ ਐਮਐਲਏ ਸਹਿਬਾਨ ਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ। ਪਹਿਲਾਂ ਦੀ ਕਹਾਵਤ ਤੇ ਗੱਲ ਹੈ, ਜਿਸ ਐਮਐਲਏ ਨੂੰ ਆਪਦਾ ਦੱਸਣਾ ਹੀ ਪੈ ਜੇ ਵੀ ਮੈਂ ਐਮਐਲਏ ਹਾਂ, ਉਹ ਟੱਟੂ ਦਾ ਐਮਐਲਏ ਹੈ। ਮਾਫ ਕਰਨਾ, ਮੈਂ ਆਪਦੀ ਸ਼ਬਦਾਵਲੀ ਤੋਂ ਥੋੜਾ ਜਿਹਾ ਪਾਸੇ ਹੋ ਰਿਹਾ, ਪਰ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਸਭ ਤੋਂ ਪਹਿਲਾਂ ਨਾਲ ਹੀ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦੇ ਹੋਏ ਇੱਕ ਗੱਲ ਦੱਸੂਗਾ, ਇਹ ਲੜਾਈ ਹੈ ਕਾਹਦੀ? ਮੇਰੀ ਇਹ ਲੜਾਈ ਹੈ ਲੋਕਾਂ ਦੇ ਮਰੀਜ਼ਾਂ ਦੇ ਹਸਪਤਾਲ ਜਾਣ ਤੋਂ ਬਾਅਦ ਉਹਨਾਂ ਦੇ ਇਲਾਜ ਦੀ। ਤੇ ਸਾਡੇ ਮਾਣਯੋਗ ਵਿਧਾਇਕ ਸਾਹਿਬ ਦੀ ਕੱਲ ਲੜਾਈ ਕਾਹਦੀ ਹੈ? ਉਹ ਵੀਸੀ ਸਾਹਿਬ ਨੂੰ ਬਚਾਉਣ ਦੀ ਲੜਾਈ ਹੈ। ਜੋ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਜ਼ੋਰਾਂ ਤੇ ਚੱਲ ਰਹੀ ਹੈ, ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਉਹ ਚੁੱਭ ਜ਼ਿਆਦਾ ਰਹੀ ਹੈ, ਤੇ ਮੈਨੂੰ ਲੱਗਦਾ ਹੈ ਵੀ ਇੰਨੀਆਂ ਮਿਰਚਾਂ ਉਹਨਾਂ ਨੂੰ ਨਹੀਂ ਲੱਗਣੀਆਂ ਚਾਹੀਦੀਆਂ। ਕੱਲ ਉਹਨਾਂ ਨੇ ਆਪਦੀ ਗੱਲ ਦੇ ਵਿੱਚ ਇੱਕ ਇਹ ਵੀ ਗੱਲ ਕਹੀ ਵੀ ਇੱਥੋਂ ਆਸਟ੍ਰੇਲੀਆ ਤੋਂ ਬੰਦੇ ਆ ਕੇ ਇੱਥੇ ਇਲਾਜ ਕਰਾਇਆ ਕਰਨਗੇ। ਮੈਂ ਮੈਡੀਕਲ ਹਸਪੀਟਲ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਮੇਰੀ ਤੁਹਾਨੂੰ ਬੇਨਤੀ ਹੈ ਵੀ ਜੇ ਅਸੀਂ ਪੰਜਾਬ ਜਾਂ ਫਰੀਦਕੋਟ ਤੋਂ ਆਏ ਮਰੀਜ਼ ਹੀ ਸਾਂਭ ਲਈਏ ਨਾ, ਉਹ ਵੀ ਸਾਡੇ ਵਾਸਤੇ ਬਹੁਤ ਹੈ। ਆਸਟ੍ਰੇਲੀਆ ਦੇ ਵੀਰੇ ਬਹੁਤ ਬਾਅਦ ਦੀ ਗੱਲ ਹੈ। ਬਾਕੀ ਤੁਸੀਂ ਜੋ ਵੀ ਸਵਾਲ ਮੈਨੂੰ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਪੁੱਛ ਸਕਦੇ ਹੋ।
ਕੱਲ ਦੀ ਜਿਹੜੀ ਹੈ, ਅ, ਗੱਲ ਕਰਦੇ ਹਾਂ, ਕੱਲ ਜੋ ਬਿਆਨ ਦਿੱਤਾ ਉਸ ਵਿੱਚ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਗਿਆ, ਪਰ ਕਿਤੇ ਨਾ ਕਿਤੇ ਅਸਰ ਦੇ ਤੌਰ ਤੇ ਤੁਹਾਨੂੰ ਟਾਰਗੇਟ ਕਰਕੇ ਕਿਹਾ ਗਿਆ ਕਿ ਸਿਰਫ ਫੋਟੋਆਂ ਲਾਉਣ ਨਾਲ ਕੋਈ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ ਬਣ ਜਾਂਦਾ ਜਾਂ ਅ, ਲੋਕਾਂ ਦੇ ਵਿੱਚ ਵਿਚਰਨਾ ਪੈਂਦਾ। ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਲੋਕਾਂ 'ਚ ਨਹੀਂ ਵਿਚਰੇ, ਬਲਕਿ ਸਿਰਫ ਇੱਕ ਦਫ਼ਤਰ 'ਚ ਬੈਠ ਕੇ ਕੰਮ ਚਲਾ ਰਹੇ ਹੋ।
ਮੈਂ ਪਿਛਲੇ ਇੱਕ ਸਾਲ ਦੇ ਵਿੱਚ, ਪਹਿਲਾਂ ਮੈਂ ਸਤਾਰਾਂ ਸਾਲ ਕਾਂਗਰਸ ਦੇ ਵਿੱਚ ਸੇਵਾ ਕੀਤੀ, ਫਿਰ ਪਿਛਲੇ ਇੱਕ ਸਾਲ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਪਿਛਲੇ ਐਮਪੀ ਇਲੈਕਸ਼ਨਾਂ ਦੇ ਵਿੱਚ ਜੁਆਇਨ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਮੈਂ ਸਾਰੇ ਭਰਾਵਾਂ ਤੋਂ ਇਹ ਪੁੱਛਣਾ ਚਾਹਾਂਗਾ ਵੀ ਮੈਂ ਤਾਂ ਪਿਛਲੇ ਇੱਕ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਉਹਦੇ ਚੋਂ ਢਾਈ ਸੌ ਦਿਨ ਕੰਮ ਕੀਤਾ। ਜਿਹੜੇ ਤੁਸੀਂ ਗਿਣਦੇ ਹੋ ਕਿੰਨੇ ਦਿਨ ਕੰਮ ਕੀਤਾ ਲੋਕਾਂ ਦੇ ਸਾਹਮਣੇ ਹੈ। ਦੂਜੀ ਗੱਲ, ਜੇ ਤੁਸੀਂ ਇਹ ਹੀ ਸਮਝਦੇ ਹੋ ਵੀ ਅਹੁਦਿਆਂ ਦੇ ਨਾਲ ਕੰਮ ਹੁੰਦੇ ਐ, ਤੇ ਵੀਰੇ ਇਹ ਤਾਂ ਪਿੱਠ ਤੇ ਜਿਹਦਾ ਹੱਥ ਹੁੰਦਾ ਹੈ ਉਹਦੇ ਨਾਲ ਕੰਮ ਹੁੰਦੇ ਆ। ਹੋ ਸਕਦਾ ਹੈ ਬਾਈ ਜੀ ਜਿੱਥੇ ਮੇਰਾ ਹੱਥ ਅੜਦਾ ਹੋਵੇ ਇਹਨਾਂ ਦਾ ਹੱਥ ਹੀ ਨਾ ਅੜਦਾ ਹੋਵੇ, ਕਚੀਚੀ ਉਸੇ ਗੱਲ ਦੀ ਹੋਵੇ।
ਦੇਖੋ, ਦੋ ਤਿੰਨ ਚੀਜ਼ਾਂ ਸਭ ਤੋਂ ਵੱਡੀਆਂ। ਫਰੀਦਕੋਟ ਨੂੰ ਬਾਬਾ ਫਰੀਦ ਜੀ ਦੀ ਦੇਣ ਹੈ ਇਸ ਯੂਨੀਵਰਸਿਟੀ ਦੀ ਤੇ ਹਸਪੀਟਲ ਦੀ। ਇਸ ਹਸਪਤਾਲ ਦੇ ਵਿੱਚ ਜਿਹੜੇ ਰੱਖੇ ਜਾ ਰਹੇ ਮੁਲਾਜ਼ਮ ਹੈ, ਉਹ ਮੈਕਸਿਮਮ ਬੰਦੇ ਬਿਨਾਂ ਕਿਸੇ ਸਿਸਟਮ ਤੋਂ ਰੱਖੇ ਹੋਏ ਆ, ਐਥਿਕਸ ਤੋਂ ਰੱਖੇ ਹੋਏ ਆ। ਉਹ ਕਿਵੇਂ ਰੱਖੇ ਜਾਂਦੇ ਆ? ਜਿਹੜਾ ਕੋਈ ਵੱਡਾ ਲੀਡਰ ਫੋਨ ਕਰਦਾ ਹੈ, ਉਹਦੀ ਤਨਖਾਹ ਪੰਤਾਲੀ ਹਜ਼ਾਰ, ਉਹ ਬੰਦਾ ਬਿਨਾਂ ਕਿਸੇ ਸਿਸਟਮ ਤੋਂ, ਬਿਨਾਂ ਗ੍ਰੈਜੂਏਸ਼ਨ ਤੋਂ ਵੀ ਰੱਖਿਆ ਜਾ ਸਕਦਾ ਹੈ। ਜੇ ਉਦੋਂ ਛੋਟਾ ਲੀਡਰ ਕਰਦਾ ਤਾਂ ਉਹਦੀ ਬੱਤੀ ਹਜ਼ਾਰ, ਉਦੋਂ ਛੋਟਾ ਲੀਡਰ ਕਰਦਾ ਤਾਂ ਪੱਚੀ ਹਜ਼ਾਰ। ਤੇ ਫਿਰ ਜਿਹੜੇ ਜਵਾਕ ਸਾਡੇ ਫਰੀਦਕੋਟ ਦੇ ਪੜ੍ਹੇ ਲਿਖੇ ਆ, ਉਹ ਕਿੱਥੇ ਜਾਣਗੇ ਜੀ? ਇਹ ਸਭ ਤੋਂ ਵੱਡੀ ਲੜਾਈ ਦਾ ਮੁੱਦਾ ਹੈ ਵੀ ਜਿਹੜੇ ਬੱਚੇ ਜਾਂ ਜਿਹੜੇ ਵੀ ਕਰਮਚਾਰੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਰੱਖੇ ਹੈ, ਉਹ ਕਿਸ ਬੇਸਿਸ ਤੇ ਰੱਖੇ ਹੈ? ਉਹਨਾਂ ਦਾ ਕੀ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਿਆ ਗਿਆ? ਕੋਈ ਕ੍ਰਾਈਟੇਰੀਆ ਨਹੀਂ, ਕੋਈ ਡਾਕੂਮੈਂਟੇਸ਼ਨ ਨਹੀਂ, ਕੋਈ ਉਹਨਾਂ ਦਾ ਡੋਪ ਟੈਸਟ ਨਹੀਂ, ਕੋਈ ਉਹਨਾਂ ਦਾ ਮੈਡੀਕਲ ਸਰਟੀਫਿਕੇਟ ਨਹੀਂ। ਕੀ ਤੁਸੀਂ ਦੱਸ ਸਕਦੇ ਹੋ ਵੀ ਐਂ ਕਦੀ ਨੌਕਰੀਆਂ ਮਿਲਦੀਆਂ? ਇੱਕ ਡੀਸੀ ਰੇਟ ਦੇ ਤਨਖਾਹ ਤੇ ਰੱਖੇ ਹੋਏ ਬੰਦਿਆਂ ਨੂੰ, ਜੇ ਡੀਸੀ ਰੇਟ ਦੀ ਤਨਖਾਹ ਪੰਦਰਾਂ ਹਜ਼ਾਰ ਰੁਪਏ ਹੈ ਨਾ ਜਨਾਬ, ਉਸ ਬੰਦੇ ਨੂੰ ਉੱਥੇ ਪੰਤਾਲੀ ਹਜ਼ਾਰ ਰੁਪਏ ਮਿਲਦਾ ਹੈ। ਰੀਜ਼ਨ ਸਿਰਫ ਇਹ ਹੋਣਾ ਚਾਹੀਦਾ ਹੈ ਵੀ ਲੀਡਰ ਵੱਡੇ ਦਾ ਫੋਨ ਆਉਣਾ ਚਾਹੀਦਾ। ਕੀ ਇਹ ਰੀਜ਼ਨਾਂ ਤੇ ਅਸੀਂ ਜਿਹੜਾ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗੰਦ ਪਾਇਆ ਹੋਇਆ? ਦੂਜੀ ਗੱਲ, ਜਿੰਨੇ ਵੀ ਟੈਂਡਰ ਉੱਥੇ ਹੋਏ ਹੈ, ਕੋਈ ਵੀ ਟੈਂਡਰ ਆਪਦੇ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ ਗਿਆ। ਇਹ ਵੀ ਆਉਣ ਵਾਲੇ ਸਮੇਂ ਤੁਹਾਡੇ ਨਾਲ ਵਾਅਦਾ ਰਿਹਾ, ਜਲਦੀ ਆ ਮੈਡੀਕਲ ਦੀ ਜਦੋਂ ਜਾਂਚ ਪੂਰੀ ਹੁੰਦੀ ਹੈ, ਉਦੋਂ ਬਾਅਦ ਇਹਦੇ ਤੇ ਵੀ ਮੈਂ ਚਾਨਣਾ ਕੱਲੀ ਕੱਲੀ ਗੱਲ ਤੇ ਪਾਉਂਗਾ ਵੀ ਕਿਹੜਾ ਘਰ ਉਹਦੇ ਨਾਂ ਸੀ, ਕਿਹੜੀ ਇੱਕ ਐਸਯੂਵੀ ਗੱਡੀ ਫੋਰਚੂਨਰ ਜਿਹਦੇ ਤੇ ਘੁੰਮਿਆ ਜਾ ਰਿਹਾ ਉਹ ਕਿਹਦੇ ਨਾਂ ਸੀ, ਕਿਹਨੇ ਲੈ ਕੇ ਦਿੱਤੀ, ਕੌਣ ਉਹਦੇ ਚ ਡੀਜ਼ਲ ਪਵਾਉਂਦਾ। ਸਾਡੇ ਤਾਂ ਐਡੀ ਜ਼ਿਆਦਾ ਤਾਂ ਸਥਿਰਤਾ ਗਿਰੀ ਪਈ ਹੈ, ਡੀਜ਼ਲ ਤਾਂ ਅਸੀਂ ਲੋਕਾਂ ਤੋਂ ਪਵਾਉਣੇ ਤੇ ਗੱਲਾਂ ਕਰਨੀਆਂ ਉਤਲੀਆਂ। ਵੀਰੇ, ਆਪਦੀ ਸ਼ਬਦਾਵਲੀ ਨੂੰ ਥੋੜਾ ਜਿਹਾ ਥੋੜਾ ਜਿਹਾ ਸਬਰ ਨਾਲ ਚੱਲੋ, ਕਿਉਂਕਿ ਜੋ ਪਰਮਾਤਮਾ ਨੇ ਕਰਨਾ ਉਹ ਪਰਮਾਤਮਾ ਨੂੰ ਪਤਾ ਹੈ। ਇਸ ਕਰਕੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਸਿੱਖੋ। ਤੇ ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਦੇ ਹੋ ਲੋਕਾਂ ਦੇ ਲਈ ਕੰਮ ਕਰਨ ਦੀ, ਮੈਂ ਪਿਛਲੇ ਇੱਕ ਸਾਲ ਦੇ ਵਿੱਚ ਪੈਂਹਠ ਸੌ ਤੋਂ ਵੱਧ ਆਯੁਸ਼ਮਾਨ ਕਾਰਡ ਫ੍ਰੀ ਫ੍ਰੀ ਲੋਕਾਂ ਲਈ ਬਣਾਏ ਹੈ। ਪਿੰਡਾਂ ਦੇ ਵਿੱਚ ਘਰਾਂ 'ਚ ਜਾ ਜਾ ਕੇ ਫ੍ਰੀ ਬਣਾਏ ਹੈ। ਹਰ ਇੱਕ ਬੰਦੇ ਦੀ, ਬਜ਼ੁਰਗ ਦੀ ਪੈਨਸ਼ਨ ਬਿਨਾਂ ਕਿਸੇ ਖੱਜਲ ਖਰਾਬੀ ਤੋਂ ਫ੍ਰੀ ਆਫ ਕਾਸਟ ਲਗਵਾਈ ਹੈ। ਪੀਐਮ ਕਿਸਾਨ ਯੋਜਨਾ ਪਿਛਲੇ ਕੁਝ ਸਮੇਂ ਤੋਂ ਮੈਂ ਸ਼ੁਰੂ ਕੀਤੀ ਵੀ ਹੈ, ਜਿਨ੍ਹਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਪੈਸੇ ਰੁਕੇ ਹੋਏ ਸੀ, ਉਹ ਪੈਸਿਆਂ ਦੇ ਲਈ ਕੇਵਾਈਸੀ ਮੈਂ ਫ੍ਰੀ ਪਿੰਡਾਂ ਦੇ ਵਿੱਚ ਜਾ ਜਾ ਕੇ ਕਰ ਰਿਹਾ। ਤੇ ਤੁਸੀਂ ਕੀ ਕੰਮ ਕੀਤੇ ਆ ਜੀ? ਪਿਛਲੇ ਸਾਢੇ ਤਿੰਨ ਸਾਲ ਦਾ ਵੇਰਵਾ ਦਿਓ। ਹੁਣ ਇਦੂੰ ਬਾਅਦ, ਇਸ ਕੰਮ ਤੋਂ ਬਾਅਦ, ਵਿਹਲਾ ਹੋਣ ਤੋਂ ਬਾਅਦ ਤੁਹਾਡੇ ਸਾਰੇ ਪੱਤਰਕਾਰਾਂ ਨਾਲ, ਭਰਾਵਾਂ ਨਾਲ ਮੇਰਾ ਵਾਅਦਾ ਹੈ ਵੀ ਚਾਨਣਾ ਇਹਨਾਂ ਗੱਲਾਂ ਤੇ ਪਾਇਆ ਜਾਊਗਾ। ਪੈਸੇ ਕਿੱਥੋਂ ਕਿੱਥੋਂ ਇਕੱਠੇ ਕੀਤੇ ਜਾਂਦੇ ਆ, ਕੀ ਚੱਲ ਰਿਹਾ, ਕੀ ਕੰਮ ਹੋ ਰਿਹਾ, ਟੈਲਾਂ ਵਾਲੀਆਂ ਫੈਕਟਰੀਆਂ ਚੋਂ ਕਿਵੇਂ ਕੀ ਸਮਾਨ ਆ ਰਿਹਾ, ਰੇਤਾ ਕਿੱਥੋਂ ਆ ਰਿਹਾ, ਬਜਰੀ ਕਿੱਥੋਂ ਆ ਰਹੀ। ਤੇ ਮੈਂ ਮਾਫ ਕਰਿਆ ਜੇ, ਸ਼ਬਦਾਵਲੀ ਨੂੰ ਮੈਂ ਫੇਰ ਕਹੂੰਗਾ ਆਪਦੀ ਧਿਆਨ 'ਚ ਰੱਖਿਆ ਜੇ, ਸ਼ਬਦਾਵਲੀ ਹਰੇਕ ਬੰਦੇ ਦੀ ਵਿਗੜ ਸਕਦੀ।
ਤੁਸੀਂ ਵਾਰ-ਵਾਰ ਵਿਜੀਲੈਂਸ ਦੀ ਇਨਕੁਆਇਰੀ ਦੀ ਗੱਲ ਕਰ ਰਹੇ ਹੋ, ਵਿਜੀਲੈਂਸ ਇਨਕੁਆਇਰੀ ਦੇ ਵਿੱਚ ਕਿਹਦਾ ਕਿਹਦਾ ਨਾਮ ਹੈਗਾ?
ਵਿਜੀਲੈਂਸ ਇਨਕੁਆਇਰੀ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਬੰਦੇ ਦਾ ਨਾਂ ਹੈ ਜਿਹਨੇ ਕਿ ਟੈਂਡਰਾਂ ਦੀ ਪ੍ਰਤੀਕਿਰਿਆ ਦੇ ਵਿੱਚ ਸਾਈਨ ਕੀਤੇ ਆ ਕੁਝ ਵੀ ਚੀਜ਼ ਖਰੀਦਣ ਵਾਸਤੇ। ਉਹ ਭਾਵੇਂ ਐਮਐਸ ਹੋਵੇ, ਭਾਵੇਂ ਰਜਿਸਟਰਾਰ ਹੋਵੇ, ਭਾਵੇਂ ਵੀਸੀ ਹੋਵੇ, ਭਾਵੇਂ ਕਿਸੇ ਡਿਪਾਰਟਮੈਂਟ ਦਾ ਐਚਓਡੀ ਹੋਵੇ ਤੇ ਭਾਵੇਂ ਪ੍ਰਿੰਸੀਪਲ ਹੋਵੇ, ਨਾਲ ਭਾਵੇਂ ਵੀਸੀ ਦੇ ਜੁੜੇ ਹੋਏ ਲਿੰਕ ਅਫਸਰ ਹੋਣ, ਕੋਈ ਵੀ ਬੰਦਾ ਹੈ, ਹਰ ਇੱਕ ਬੰਦਾ ਇਸ ਟ੍ਰੈਪ 'ਚ ਹੈ। ਤੇਤੀ ਪੁਆਇੰਟਾਂ ਦੇ ਰਿਗਾਰਡਿੰਗ, ਤੇਤੀ ਪੁਆਇੰਟਾਂ ਦੇ ਵਿੱਚ ਇਹ ਇਨਕੁਆਇਰੀ ਜਿਹੜੀ ਹੈ ਘੁੰਮ ਰਹੀ ਹੈ।